ਸੁਲਤਾਨ ਇਨਫਰਾ ਨਾਂ ਦੀ ਇਹ ਇੰਡਸਟਰੀ ਹੈ ਜਿਹੜੀ ਲੱਗੀ ਹੋਈ ਆ। ਸੰਦੀਪ ਜੀ ਆਇਓ ਉਰੇ। ਸੋ ਇਹਨਾਂ ਦਾ ਠੇਕੇਦਾਰ ਦਾ ਨਾਮ ਹੈਗਾ ਸਾਜਨ ਬੇਦੀ, ਜੋ ਕਿ ਅੰਮ੍ਰਿਤਸਰ ਤੋਂ ਹੈ, ਜਿਹਦੇ ਕਾਰਨ ਇਹ ਭਾਣਾ ਵਾਪਰਿਆ, ਠੇਕੇਦਾਰ ਕਾਰਨ। ਸੋ ਜਿੱਥੇ ਜਿੱਥੇ ਸੁਲਤਾਨ ਇਨਫਰਾ ਦਾ ਕੰਮ ਚੱਲ ਰਿਹਾ, ਸਾਰਿਆਂ ਨੇ ਇਹ ਗੱਲ ਕਈ ਨੌਜਵਾਨਾਂ ਨੇ ਮੈਨੂੰ ਕੀਤੀ ਆ ਵੀ ਵੀਰ ਬਣ ਕੇ ਤੁਸੀਂ ਨਾ ਇੱਕ ਮੈਸੇਜ ਅਪਲਾਈ ਕਰੋ, ਵਾਇਰਲ ਕਰੋ ਮੈਸੇਜ ਨੂੰ ਵੀ ਜਿੱਥੇ ਜਿੱਥੇ ਇਹਨਾਂ ਦਾ ਕੰਮ ਆ ਉੱਥੇ ਉੱਥੇ ਹੀ ਠੋਕ ਦਿਓ ਇਹਨਾਂ ਦੀ ਮੰਜੀ। ਡਾਕਟਰ ਸਾਹਿਬ ਠੀਕ ਆ? ਆ ਜਿੱਥੇ ਵੀ ਚੱਲਦਾ ਲੋਕਾਂ ਨੂੰ ਅਵੇਅਰ ਕਰਕੇ ਭਾਈ ਇਹ ਸਾਡੇ ਨੌਜਵਾਨਾਂ ਦੇ ਦੁਸ਼ਮਣ ਬਣ ਚੁੱਕੇ ਆ, ਇਹਨਾਂ ਦੇ ਕੰਮਾਂ ਤੇ ਕਿਰਾਂ ਜੂੜ ਪਾਉਣਾ ਪਊਗਾ, ਫੇਰ ਜਾ ਕੇ ਸੁਧਰਨਗੇ, ਫੇਰ ਇਹਨਾਂ ਨੂੰ ਪਤਾ ਲੱਗੂ ਕਾਨੂੰਨ ਵਿਵਸਥਾ ਕੀ ਹੁੰਦੀ ਆ, ਕਿਵੇਂ ਰਿਫਲੈਕਟਰ ਲਾਏ ਜਾਂਦੇ ਆ, ਕਿਵੇਂ ਮੂਹਰੋਂ ਕੰਮ ਤੋਰਨ ਤੋਂ ਪਹਿਲਾਂ ਉਹ ਕੀ ਕਹਿੰਦੇ ਹੁੰਦੇ ਆ ਸੰਦੀਪ ਆਪਣਾ ਡਿਵਰਜਨ ਡਿਵਰਜਨ ਉਹ ਖੜਾਇਆ ਜਾਂਦਾ ਹੁੰਦਾ, ਤਾਂ ਕਿ ਜੋ ਆਪਣੇ ਨਾਲ ਭਾਣਾ ਵਾਪਰਿਆ ਕਿਸੇ ਹੋਰ ਮਾਂ ਦੇ ਪੁੱਤ ਨਾਲ ਇਹ ਨਾ ਹੋਵੇ, ਕਿਸੇ ਦਾ ਚਿਰਾਗ ਨਾ ਬੁਝੇ। ਸੋ ਉਸ ਲਈ ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਥੇ ਜਿੱਥੇ ਵੀਰਾ ਚਾਹੇ ਆਪਾਂ ਫੇਸਬੁੱਕਾਂ ਚਲਾਉਂਦੇ ਹਾਂ, ਇੰਸਟਾ ਚਲਾਉਂਦੇ ਹਾਂ, ਕੁਛ ਵੀ ਚਲਾਉਂਦੇ ਹਾਂ, ਸੁਲਤਾਨ ਇਨਫਰਾ ਦਾ ਨਾਂ ਲੈ ਕੇ ਲਾਜ਼ਮੀ ਲੈ ਕੇ ਭੇਜੋ ਵੀ ਜਿੱਥੇ ਜਿੱਥੇ ਇਹਨਾਂ ਦੇ ਕੰਮ ਚੱਲਦੇ ਆ, ਉੱਥੋਂ ਦੇ ਪੁੱਤ ਨਾ ਇੱਥੋਂ ਧਰਤੀ ਤੋਂ ਜਾਵੇ। ਸੋ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ।